ਮਾਰਦਾਰ ਪਾਈ ਆ ਜੀ ਤੁਸੀਂ ਪਿੰਡ ਜਗਦੇਖਲਾਂ ਦੇ ਵਿੱਚ ਆਪਣੇ ਬੂਥ ਨੰਬਰ ਦੇ ਉੱਤੇ ਜਿਹੜਾ ਮੈਂ ਵੋਟ ਪਾਉਣ ਆਇਆ ਮੇਰਾ ਇਹ ਜੱਦੀ ਪਿੰਡ ਹੈ ਪਿੰਡ ਪਾਵੇ ਮਦਨਸਬਾ ਹਲਕਾ ਦਾ ਜਸਸੀ ਦੇ ਪਿੰਡਾ ਪਰ ਸਾਡਾ ਵੋਟ ਹਮੇਸ਼ਾ ਇੱਥੇ ਰੈਂਦਾ ਇੱਥੇ ਅਸੀਂ ਰੱਖਦੇ ਬਾਕੀ ਪਰਿਵਾਰ ਵੀ ਆਊਗਾ ਥਰਕੇ ਵੋਟ ਪਾਉਣ ਸੋ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਇੱਥੇ ਬਲਾਕ ਸੰਤੀ ਦੀਆਂ ਵੋਟਾਂ ਜਿਹੜੀ ਉਹ ਪੈਦੀ ਹੈ ਮੇਰੀ ਲੋਕਾਂ ਨੂੰ ਬੇਤੀਆ ਕਿ ਉਹ ਅਮਨ ਮਾਨ ਦੇ ਨਾਲ ਵੋਟਾਂ ਪਾਉਣ ਸ਼ਾਮ ਤੱਕ ਵੋਟਾਂ ਪੈਣੀਆਂ ਕੋਈ ਲੜਾਈ ਝਗੜਾ ਨਾ ਕਰਨ ਸ਼ਾਂਤੀ ਦੇ ਨਾਲ ਹਰ ਬੰਦੇ ਨੂੰ ਦੁਕਾੜਾ ਲੈ ਕੇ ਆਪਣੀ ਵੋਟ ਪਾਵੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਸਾਡੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਪ੍ਰਚਾਰ ਕੀਤਾ ਪੰਜਾਬ ਦੇ ਵਿੱਚ ਉਹ ਪ੍ਰਚਾਰ ਅਸੀਂ ਜਿਹੜਾ ਮਾਨ ਸਾਹਿਬ ਨੇ ਜਿਹੜੇ ਵਿਕਾਸ ਦੇ ਕੰਮ ਕੀਤੇ ਆ ਜਿਹੜੇ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਪਿੰਡਾਂ ਲਈ ਇਸ ਜਿੱਥੇ ਮੈਂ ਖੜਾ ਹਾਂ ਸਕੂਲ ਤੋਂ ਮੈਂ ਦਰਵੀ ਪਾਸ ਕੀਤੀ ਆ ਇੱਥੇ ਬਹੁਤ ਪੈਸੇ ਦਿੱਤੇ ਸਾਰੇ ਹੀ ਇਲਾਕਿਆਂ ਦੇ ਵਿੱਚ ਦਿਹਾਤੀ ਏਰੀਆ ਦੇ ਵਿੱਚ ਮਾਨ ਸਾਹਿਬ ਨੇ ਬਹੁਤ ਜ਼ਿਆਦਾ ਪੈਸਾ ਜਿਹੜਾ ਦਿੱਤਾ ਸੋ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਦੇ ਔਰ ਲਾਜ ਵੀ ਅੱਜ ਜਿਹੜੇ ਵੋਟਰ ਨੇ ਉਹ ਵਿਕਾਸ ਮੰਦੇ ਦਾ ਰਸਤੇ ਹੋਏ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ ਚਾੜੂ ਨੂੰ ਵੋਟ ਪਾਉਣਗੇ ਉਹ ਇੱਥੋਂ ਸਾਡਾ ਜਿਹੜਾ ਬਲਾਕ ਸੰਮਤੀ ਦਾ ਜ਼ੋਨ ਸੀਗਾ ਉਹਤੇ ਬਿਨਾਂ ਮੁਕਾਬਲੇ ਇੱਥੋਂ ਜਿੱਤਿਆ ਗਿਆ ਸੀਗਾ ਤੇ ਜਿਹੜਾ ਪੋਜੀਸ਼ਨ ਦਾ ਸਾਡਾ ਭੈਣ ਜੀ ਮਨਦੀਪ ਕੋਰ ਆ ਨਾਲ ਵੀ ਸਾਰੇ ਜਾਣੇ ਚਾੜੂ ਦੇ ਉੱਤੇ ਮੋੜਾ ਲਾਉਣਗੇ ਇਹ ਮੇਰਾ ਜੱਦੀ ਪਿੰਡ ਹੈ ਜੀ ਤੁਹਾਡਾ ਫਿਰ ਇਹ ਮੇਰਾ ਜੱਦੀ ਪਿੰਡ ਹੈ ਜੀ ਬਹੁਤ ਪੁਰਾਣੇ ਤੋਂ ਬੀਤੇ ਆਹ ਜਿਹੜਾ ਬੇਦਾ ਆ ਮੈਂ ਉੱਥੇ ਮੱਥਾ ਟੇਕ ਕੇ ਚੱਲਿਆ ਇਹ ਬੋਰਡ ਦੇ ਥੱਲੇ ਬਹਿ ਕੇ ਮੈਂ ਪੜਦਾ ਰਿਆ ਇਹ ਮੇਰਾ ਪਲ ਜਿਹੜੇ ਮੈਨੂੰ ਜ਼ਿੰਦਗੀ ਦੇ ਕੰਨੇ ਦੀ ਭੁੱਲ ਦੇ ਹਾਂ ਮੈਂ ਜਦੋਂ ਸਕੂਲ ਹੁੰਦਾ ਮੈਂ ਇੱਥੇ ਮੱਥਾ ਟੇਕਦਾ ਸੀ ਖਾਸੇ ਅਟਾਰੀ ਖਾਸੇ ਦੇ ਵਿੱਚ ਕੀ ਹੋਇਆ ਹੈ ਕਿ ਪ੍ਰਿੰਟਿੰਗ ਜੋ ਹੈ ਬੈਲਟ ਪੇਪਰਾਂ ਤੇ ਗਲਤ ਹੋ ਗਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਅੱਗੇ ਨਿਸ਼ਾਨ ਜਿਹੜਾ ਸੀਗਾ ਉਹ ਤਕੜੀ ਦਾ ਆ ਗਿਆ ਜੀ ਉਹ ਚੋਣ ਰੱਦ ਕਰ ਦਿੱਤੀ ਗਈ ਬਲੌਕ ਸਮਤੀ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਹੋ ਰਹੀ ਹੈ ਜਿਵੇਂ ਦੇਖ ਰਹੇ ਹੋ ਜੀ ਪ੍ਰਿੰਟਿੰਗ ਦੇ ਕਿਤੇ ਪ੍ਰਿੰਟਿੰਗ ਦੇ ਵਿੱਚ ਉੱਥੇ ਮਤਲਬ ਉਹ ਹੋ ਗਿਆ ਹਾਂ ਜੀ ਤੇ ਉਹ ਮਾਰੀ ਗੱਲ ਹੋਣੀ ਨਹੀਂ ਚਾਹੀਦੀ ਪੱਛਾ ਤੋਂ ਚੋਣ ਕਮਿਸ਼ਨ ਦਵਾਦਾ ਉੱਥੇ ਚੋਣ ਕਰਾ ਦੂਗਾ ਕੋਈ ਵੀ ਵੱਡੀ ਗੱਲ ਉਹ ਨਗਲੀ ਕਿਦੋਂ ਨਗਲੀ ਹੋ ਗਈ ਜਦੋਂ ਪ੍ਰਿੰਟ ਕਰਦੇ ਹੋਣਗੇ ਵੈਲਟ ਪੇਪਰ ਉਦੋਂ ਕਿਦੋਂ ਨਗਲੀ ਹੋ ਗਈ ਚੰਨੀ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ ਜੀ ਉਹਨਾਂ ਨੇ ਵੀ ਵੈਲਟ ਪੇਪਰ ਨੂੰ ਲੈ ਕੇ ਬਿਆਨ ਦਿੱਤਾ ਸੀਗਾ ਜੀ ਚੰਨੀ ਸਾਹਿਬ ਦੇ ਬਿਆਨਾਂ ਦਾ ਕੋਈ ਸਿਲਸਿਲਾ ਲੈਂਦਾ ਚਾਹੋ ਤਾਂ ਹੀ ਆਂਦੇ ਰਾਤੀ ਹੈ ਸਾਹਿਬ ਜਿਉਂ ਵੈਲਟ ਪੇਪਰ ਦੀ ਗੱਲ ਕਰਦੇ ਚਾਹੋ ਬੱਕਰੀ ਚੋਣ ਦੀ ਗੱਲ ਕਰਦੇ ਚਾਹੋ ਟੈਂਟ ਲਾਉਣ ਦੀ ਗੱਲ ਕਰਦੇ ਚੰਨੀ ਸਾਹਿਬ ਤੇ ਸਿੱਧੂ ਸਾਹਿਬ ਦੀ ਕਰਦੀ ਨੇ ਤੇ ਸੁਨੀਲ ਜਾਖੜ ਨੇ ਸਪਸ਼ਟ ਕਹਤਾ ਕਿ 350 ਕਰੋੜ ਰੁਪਇਆ ਦੇ ਕੇ ਜਿਹੜੇ ਬੰਦੇ ਮੁਖਰਤੀ ਬਣੇ ਹੋਣ ਉਹਨਾਂ ਨੇ ਪੰਜਾਬ ਦਾ ਦਰਦ ਪੰਜਾਬ ਦੇ ਮਸਲੇ ਨਾ ਕਦੀ ਪਹਿਲਾਂ ਉਹਨਾਂ ਦੇ ਮਤਲਬ ਜਿਹੜਾ ਉਹ ਉਹਨਾਂ ਦੇ ਹੈਗੇ ਸੀਗੇ ਨਾ ਅੱਜ ਹੀ ਹੈਗੇ ਆ ਉਹ ਤਾਂ ਸਿਰਫ ਇੱਕ ਕੁਰਸੀ ਦੀ ਲੜਾਈ ਲਾੜੀ ਕਾਂਗਰਸ ਤੁਸੀਂ ਦੇਖਿਆ ਪਿੰਡ ਦੇ ਵਿੱਚ ਕਾਂਗਰਸ ਨੇ ਬੂਥ ਵੀ ਨਹੀਂ ਲਾਇਆ ਮਤਲਬ ਕਾਂਗਰਸ ਜਿਹੜੀ ਹੈ ਉਹ ਸਿਰਫ ਸਿਰਫ ਗੱਦੀ ਦੀ ਲੜਾਈ ਲੜਦੀ ਆ ਪੰਜਾਬ ਦੀ ਵਿਰਾਈ ਕਾਂਗਰਸ ਦੇ ਝੰਡੇ ਤੇ ਨਾ ਕਦੀ ਸੀ ਨਾ ਕਦੀ ਹੈ ਰਾਜਸਥਾਨ ਸੀ ਹਲਕੇ ਜਿਹਾ ਕਾਫੀ ਗੁੰਡਾ ਕਰਦੀ ਦੇਖਣ ਨੂੰ ਮਿਲੀ ਸੀਗੀ ਆ ਨਾਮਜ਼ਦਗੀਆਂ ਭਰਨ ਨੂੰ ਲੈ ਕੇ ਤੁਹਾਡੇ ਉਥੋਂ ਦੇ ਉਮੀਦਵਾਰ ਵੀ ਜਿਹੜੇ ਉਹ ਵੀ ਫੱਟੜ ਹੋਏ ਸੀਗੇ ਵੇਖੋ ਇੱਕ ਵਾਰਾ ਜਿਹੜਾ ਇੱਕ ਪਿੰਡ ਦੇ ਵਿੱਚ ਪਿੰਡੀ ਸੈਦਾਂ ਦੇ ਵਿੱਚ ਝਗੜਾ ਹੋਇਆ ਇਹ ਤੋਂ ਬਿਨਾਂ ਕਿਤੇ ਕੋਈ ਝਗੜਾ ਨਹੀਂ ਹੋਇਆ ਇਸਾਈ ਦੇ ਵਿੱਚ ਅੱਜ ਨਾਲ ਇਹ ਚ ਕੋਈ ਝਗੜਾ ਨਹੀਂ ਹੋਇਆ ਜੰਡਿਆਲੇ ਵਿੱਚ ਕੋਈ ਝਗੜਾ ਨਹੀਂ ਹੋਇਆ ਬਾਬੇ ਬਕਾਲੇ ਵਿੱਚ ਕੋਈ ਝਗੜਾ ਨਹੀਂ ਹੋਇਆ ਮਜੀਠੇ ਵਿੱਚ ਕੋਈ ਝਗੜਾ ਨਹੀਂ ਹੋਇਆ ਕਿੱਥੇ ਕੋਈ ਝਗੜਾ ਨਹੀਂ ਆ ਇੱਕ ਪਿੰਡ ਵਿੱਚ ਪਿੰਡੀ ਸਦਾ ਵਿੱਚ ਝਗੜਾ ਹੋ ਗਿਆ ਉਹਨਾਂ ਦਾ ਉਹ ਪਿੰਡਾਂ ਦੇ ਵਿੱਚ ਕਈ ਵਾਰ ਆਉਂਦੇ ਇੰਨਾ ਇਲੈਕਸ਼ਨਾਂ ਦੇ ਵਿੱਚ ਹੋ ਜਾਂਦਾ ਪਰ ਉਹ ਮਾਰੀ ਗੱਲ ਹੋਈ ਉਹ ਵੀ ਨਹੀਂ ਹੋਣਾ ਚਾਹੀਦਾ ਨਰਸਾ ਬਾਈਕਾਟ ਕਿਵੇਂ ਦੇਖ ਰਹੇ ਹੋ ਆ ਤੁਹਾਡੇ ਖਾਸ ਕਰਕੇ ਰੰਦਾਸ ਏਰੀਆ ਆਟਾਰੀ ਇੱਧਰ ਸਾਰੇ ਪਾਕਿੰਦ ਸਦਾ ਬਾਈਕਾਟ ਨਹੀਂ ਹੈ ਕਾਂਗਰਸ ਦੇ ਪੱਲੇ ਕੁਝ ਨਹੀਂ ਕਾਰਵਸ ਕਾਂਗਰਸ ਚੋਣ ਮੈਦਾਨ ਛੱਡ ਕੇ ਭੱਜ ਗਈ ਕਾਂਗਰਸ ਕੋ ਆਪਣੇ ਉਮੀਦਵਾਰ ਨਹੀਂ ਲੱਭੇ ਕਿ ਕਿਹੜੇ ਉਮੀਦਵਾਰ ਖਿਲਾ ਦੇ ਕੋਈ ਬਾਈਕਾਟ ਨਹੀਂ ਚੋਣ ਮੈਦਾਨ ਚੋਂ ਭੱਜ ਗਈ ਕਾਂਗਰਸ ਮਿਹਰਬਾਨੀ